ਹੈ ਜਿਹਨੂੰ ਦੁਨੀਆ ਦੀ ਕੋਈ ਸ਼ੈ ਢਾਹ ਨਹੀਂ ਸਕਦੀ, ਨਹੀਂ ਤੋੜ ਸਕਦੀ। ਇਹੋ ਹੀ ਕਾਰਨ ਹੈ, ਸ਼ੁਰੂਆਤ ਹੋ ਗਈ ਹੈ ਮੋਦੀ ਖਾਨੇ 'ਚ ਸ਼ਿਕਾਇਤਾਂ ਲਾਉਣ ਦੀ, ਪਰ ਜਦੋਂ ਲੇਖਾ ਹੋਇਆ ਤਾਂ ਗੁਰੂ ਨਾਨਕ ਸਾਹਿਬ ਵੱਲ ਪੈਸੇ ਸਗੋਂ ਵੱਧ ਰਹੇ ਨੇ। ਗੁਰੂ ਨਾਨਕ ਸਾਹਿਬ ਦੀ ਤਨਖਾਹ ਹਜੇ ਵੀ ਮੋਦੀ ਖਾਨੇ 'ਚ ਬਚੀ ਹੈ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਰਾਮਾਤ ਤੇ ਉਸ ਵਕਤ ਉੱਥੇ ਕੰਮ ਕਰ ਰਹੇ ਉੱਚੇ ਅਹੁਦੇਦਾਰਾਂ ਦੇ ਲਈ ਇੱਕ ਬੜੀ ਵੱਡੀ ਸਿੱਖਿਆ ਸੀ ਕਿ ਤੁਸੀਂ ਲੋਕਾਂ ਨੂੰ ਵੰਡ ਕੇ ਵੀ ਉਸ ਤੋਂ ਬਾਅਦ ਵੀ ਆਪ ਦੇ ਲਈ ਇੰਨਾ ਧਨ ਬਚਾ ਸਕਦੇ ਹੋ ਜਿਹੜਾ ਮੁੱਕਣ 'ਚ ਆਉਣਾ ਨਹੀਂ। ਤੁਸੀਂ ਵੰਡਣ ਦੇ ਵਿੱਚ ਕੰਜੂਸੀ ਕਿਉਂ ਕਰਦੇ ਹੋ? ਵੰਡਿਆ ਕਰੋ, ਜਿੰਨਾ ਵੰਡੋਗੇ ਮਾਲਕ ਦੇ ਦਰ ਤੋਂ ਤੁਹਾਨੂੰ ਉਹਦੇ ਨਾਲੋਂ ਵੀ ਵੱਧ ਪ੍ਰਾਪਤ ਹੋਵੇਗਾ।
ਦੇਖਣ ਵਾਲੇ ਰਹੇ ਹੈਰਾਨਾ, ਸ੍ਰੀ ਨਾਨਕ ਕੋ ਵਲੀ ਪਛਾਨਾ।
ਦੇਖਣ ਵਾਲੇ ਗੁਰੂ ਨਾਨਕ ਨੂੰ ਵੇਖ ਕੇ ਹੈਰਾਨ ਰਹਿ ਗਏ, ਕਹਿੰਦੇ ਬਾਬਾ ਨਾਨਕ ਤੂੰ ਕੋਈ ਆਮ ਬੰਦਾ ਹੈ ਹੀ ਨਹੀਂ, ਤੂੰ ਵਾਕਈ ਬੜਾ ਵਲੀ ਹੈ, ਵਾਕਈ ਬੜਾ ਰੱਬੀ ਨੂਰ ਹੈ। ਅੱਜ ਤੱਕ ਗੁਰੂ ਨਾਨਕ ਵਰਗਾ ਕਦੇ ਕਿਸੇ ਵੇਖਿਆ ਹੀ ਨਹੀਂ। ਕੌਣ?